ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara News ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਅੱਜ ਮਾਛੀਵਾੜਾ ਸਾਹਿਬ ਦੀ ਪੁਲਿਸ ਨੇ ਕਾਸੋ ਆਪਰੇਸ਼ਨ ਤਹਿਤ ਮਾਛੀਵਾੜਾ ਸ਼ਹਿਰ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਤਲਾਸ਼ੀ ਮੁਹਿੰਮ ਕੀਤੀ। ਉਹਨਾਂ ਨੇ ਇਸ ਮੌਕੇ ਕਿਹਾ ਕਿ ਜੋ ਵੀ ਨਸ਼ੇ ਦੇ ਸੌਦਾਗਰ ਹਨ, ਉਹ ਨਸ਼ਾ ਵੇਚਣ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਅਤੇ ਐਸਐਚਓ ਭਿੰਦਰ ਸਿੰਘ ਖੰਗੂੜਾ ਮਾਛੀਵਾੜਾ ਨੇ ਕਿਹਾ ਕਿ ਇਹ ਤਲਾਸ਼ੀ ਮੁਹਿੰਮ ਨਸ਼ਾ ਵੇਚਣ ਵਾਲੇ ਸੌਦਾਗਰਾਂ ਦੇ ਘਰ ਵਿੱਚ ਹਮੇਸ਼ਾ ਹੀ ਜਾਰੀ ਰਹੇਗਾ, ਕਿਉਂਕਿ ਜਿਨ੍ਹਾਂ ਦੇ ਉੱਤੇ ਪਹਿਲਾਂ ਨਸ਼ੇ ਦੇ ਪਰਚੇ ਦਰਜ ਹੋਏ ਹਨ, ਇਹ ਤਲਾਸ਼ੀ ਮੁਹਿੰਮ ਉਹਨਾਂ ਦੇ ਘਰ ਵਿੱਚ ਚੱਲ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ Machhiwara News ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਖਾਸ ਰਿਪੋਰਟ।
ਕਿੰਨੇ ਪਰਚੇ ਦਰਜ ਹੈ?
ਇੱਕੋ ਹੀ ਹੈ।
ਕੀ ਲੱਗਦਾ ਰਕੇਸ਼ ਤੇਰਾ?
ਆਈ ਹੈ ਜੀ ਛੋਟਾ।
ਆਈ ਹੈ। ਹੁਣ ਕੀ ਕਰਦਾ ਨਸ਼ਾ?
ਨਾ ਜੀ, ਕੋਈ ਨਹੀਂ ਕਰਦਾ ਹੁਣ ਤਾਂ।
ਹੈਂ?
ਹੁਣ ਤਾਂ ਕੋਈ ਨਹੀਂ ਕਰਦਾ। ਮੁੰਡੇ ਨਾਲ ਲੱਗਿਆ ਹੋਇਆ ਪਿੰਡ ਦੇ ਨਾਲ ਕੰਮ ਤੇ।
ਹੂੰ। ਕੀ ਕਰਨ ਕੰਮ ਕਰਦਾ?
ਮੁੰਡਾ ਲੇਬਰ ਕਰਦਾ।
ਕਿਹਦੇ ਨੂੰ ਕਰਦੇ?
ਕੀ? ਰਕੇਸ਼ ਕੁਮਾਰ।
ਹੈ?
ਰਕੇਸ਼ ਕੁਮਾਰ ਜੀ, ਰਕੇਸ਼ ਕੁਮਾਰ।
ਹਾਂ, ਰਕੇਸ਼ ਕੁਮਾਰ।
ਇਹਦੇ ਸੇ ਲਾਲਾ।
ਹੈਂ?
ਲਾਲਾ ਕਹਿੰਦੇ ਨਿਕਲੇ ਨੂੰ?
ਹਾਂ ਜੀ, ਪਿੰਡ 'ਚ ਤਾਂ ਲਾਲਾ ਹੀ ਕਹਿੰਦੇ ਨੇ। ਨਰਮਾ ਕਹਿੰਦੇ।
ਕਿੰਨੀ ਉਮਰ ਹੈ ਇਹਦੀ?
ਇਹਦੀ ਹੋਊਗੀ ਪਚਾਨਵੇਂ ਦਾ ਜਨਮ ਹੈ ਜੀ।
ਆ ਧੂੰਆਂ ਖੋਲ ਕੇ ਦੇਖ ਨਾ, ਧੂੰਆਂ ਖੋਲ, ਉਹ ਪੁਲੀ, ਉਹ ਉਹ ਸਪੀਕਰ ਦੇ ਆ, ਗੱਡੀ ਗੁੱਡੀ ਵੀ ਸਾਰਾ ਕੁਝ ਦੇਖੀ ਜਾਂਦਾ।
ਮੋਟਰਸਾਈਕਲ ਮੋਬਾਈਲ ਨੰਬਰ ਕਿੰਨਾ ਦਾ?
ਉਨਾਸੀ ਸੱਤ ਸੌ ਚੌਂਤੀ ਛੱਬੀ ਨੌ ਸੌ ਵੀਹ।
ਉਨਾਸੀ ਸੱਤ ਸੌ ਚੌਂਤੀ।
ਛੱਬੀ ਨੌ ਸੌ ਵੀਹ।
ਛੱਬੀ ਨੌ ਸੌ।
ਹਾਂਜੀ।
ਹੋਰ ਇਹ ਮੋਟਰ ਮੋਟਰਸਾਈਕਲ ਨੰਬਰ ਕਿੰਨਾ ਦਾ?
ਆਹੀ ਖੜਾ ਜੀ ਬਾਹਰ।
ਹਾਂਜੀ ਸਰ, ਆ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਕੀ ਵਜ੍ਹਾ ਜੀ?
ਇਹ ਨਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਤੇ ਸਾਡੇ ਮਾਨਯੋਗ ਐਸਐਸਪੀ ਦੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਜਿਹੜਾ ਜਿੰਨੇ ਵੀ ਡਰੱਗ ਪੈਡਲਰ ਨੇ, ਇਹਨਾਂ ਦੇ ਖਿਲਾਫ ਜਿਹੜਾ ਬਿਲਕੁਲ ਸਖਤ ਮੁਹਿੰਮ ਚਲਾਈ ਹੋਈ ਹੈ। ਜਿੰਨੇ ਡਰੱਗ ਵੇਚ ਰਹੇ ਆ, ਇਮੀਡੀਏਟਲੀ ਤੁਹਾਨੂੰ ਅਸੀਂ ਫੜ ਕੇ ਅੰਦਰ ਦੇਵਾਂਗੇ। ਜਿੰਨੇ ਸਾਬਕਾ ਜਿਹੜੇ ਡਰੱਗ ਪੈਡਲਰ ਆ, ਉਹਨਾਂ ਦੇ ਘਰਾਂ ਦੀ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ, ਉਹਨਾਂ ਦੇ ਘਰਾਂ ਦੀ ਹਰ ਰੋਜ਼ ਅਸੀਂ ਸਰਚ ਕਰ ਰਹੇ ਹਾਂ।
ਕਿੰਨੇ ਦਿਨਾਂ ਤੋਂ ਚੱਲ ਰਿਹਾ ਜੀ ਇਹ ਆਪਰੇਸ਼ਨ ਜੀ?
ਇਹ ਤਕਰੀਬਨ ਹਫ਼- ਇੱਕ ਹਫ਼ਤੇ ਤੋਂ ਚੱਲ ਰਿਹਾ ਸਾਡਾ, ਕੰਟੀਨਿਊ ਚੱਲ ਰਿਹਾ। ਇਹ ਸ਼ਹਿਰ ਦੇ ਵਿੱਚ ਵੀ ਚੱਲ ਰਿਹਾ ਤੇ ਅੱਡ ਅੱਡ ਪਿੰਡਾਂ ਦੇ ਵਿੱਚ ਵੀ ਜਿਹੜੇ ਸਾਡੇ ਹੌਟਸਪੌਟ ਨੇ। ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਤੁਹਾਡੇ ਜਰੀਏ ਨਸ਼ਾ ਵੇਚਣ ਵਾਲਿਆਂ ਨੂੰ ਮੇਰੇ ਵੱਲੋਂ ਨਸੀਹਤ ਵੀ ਹੈ ਤੇ ਅਪੀਲ ਵੀ ਹੈ, ਜਾਂ ਤਾਂ ਕੰਮ ਛੱਡ ਦੇਣ, ਜੇ ਨਸ਼ਾ ਕੋਈ ਲੱਗਿਆ ਵੀ ਤੇ ਅਸੀਂ ਉਹਦਾ ਸਰਕਾਰੀ ਹਸਪਤਾਲ ਹਸਪਤਾਲ ਤੋਂ ਮੈਡੀਸਨ ਦੇ ਕੇ ਇਲਾਜ ਕਰਵਾ ਸਕਦੇ ਹਾਂ ਤੇ ਸਾਨੂੰ ਆ ਕੇ ਸਾਡੇ ਨਾਲ ਕੰਟੈਕਟ ਕਰ।
ਜਿਹੜਾ ਕਾਸੋ ਆਪਰੇਸ਼ਨ ਚੱਲਦਾ, ਇਹਦੇ ਵਿੱਚ ਕਿਸੇ ਕੋਲੋਂ ਕੋਈ ਨਸ਼ਾ ਬਰਾਮਦ ਹੋਇਆ ਵੀ ਜਾਂ ਫੜਿਆ ਵੀ ਆ ਜੀ ਕੋਈ?
ਨਹੀਂ, ਅੱਜ ਅਜੇ ਸਾਡਾ ਚੱਲ ਰਿਹਾ ਹੈ। ਜਿਵੇਂ ਕੱਲ ਚੱਲ ਰਿਹਾ ਸੀ, ਕੱਲ ਸਮਰਾਲੇ ਫੜਿਆ ਸੀ, ਕੱਲ ਦੋ ਬੰਦਿਆਂ ਤੋਂ ਫੜਿਆ, ਦੋ ਪਰਚੇ ਦਿੱਤੇ। ਇੱਕ ਇੱਕ ਸਾਡਾ ਅੱਜ ਵੀ ਚੱਲ ਰਿਹਾ, ਇੱਕ ਬੰਦਾ ਅਸੀਂ ਕਾਬੂ ਕਾਬੂ ਕੀਤਾ ਆ, ਉਹਦੇ ਕੋਲੋਂ ਵੀ ਛੋਟਾ ਜਿਹਾ ਇੱਕ ਨਸ਼ਾ ਜਿਹੜਾ ਸਾਨੂੰ ਤਿੰਨ ਚਾਰ ਗ੍ਰਾਮ ਦੇ ਲੱਗੇ ਮਿਲਿਆ।
ਜਿਹੜੇ ਆ ਕਾਸੋ ਆਪਰੇਸ਼ਨ ਦੇ ਵਿੱਚ ਜੀ ਕਰ ਰਹੇ ਹੋ ਜੀ, ਇਹ ਜਾਣੀ ਕਿ ਜਿਹੜੇ ਪੁਰਾਣੇ ਨੇ ਜੀ, ਜਿਹੜੇ ਡਰੱਗਰ ਨੇ, ਜਿਹੜੇ ਵੇਚਦੇ ਨੇ, ਨਸ਼ਾ ਵੇਚਦੇ ਆ, ਉਹਨਾਂ ਦੇ ਘਰੇ ਚੱਲ ਰਹੀ ਹੈ?
ਇਹ ਜਿਹੜੇ ਡਰੱਗ ਵੇਚਦੇ ਨੇ, ਉਹਨਾਂ ਦੇ ਘਰਾਂ ਦੀ ਸਰਚ ਕਰਦੇ।
ਹਾਂਜੀ। ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਆਪਣੇ ਜਰੀਏ ਇਹੀ ਇਹਨਾਂ ਨੂੰ ਡਰੱਗ ਵੇਚਣ ਵਾਲਿਆਂ ਨੂੰ ਨਸੀਹਤ ਵੀ ਹੈ ਤੇ ਅਪੀਲ ਵੀ ਹੈ ਮੈਂ ਆਪਣੇ ਵੱਲੋਂ ਕਰਨੀ ਚਾਹਨਾ ਵੀ ਇਹ ਕੰਮ ਛੱਡ ਦੇਣ, ਕਿਸੇ ਦੀ ਜ਼ਿੰਦਗੀ ਬੱਚਿਆਂ ਦੀ ਖਰਾਬ ਨਾ ਕਰਨ। ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹਨਾ, ਜੇ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਵੀ, ਜਿਹੜੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ। ਬੇਝਿਜਕ ਹੋ ਗਿਆ ਐਸਐਚਓ ਸਾਹਿਬ ਨੂੰ ਜਾਂ ਸਾਨੂੰ ਸਾਡੇ ਸਰਕਾਰੀ ਨੰਬਰ ਤੇ ਦੱਸ ਦੱਸ ਦੇਣ ਵੀ ਸਾਡੇ ਪਿੰਡ ਦੇ ਵਿੱਚ ਆ ਨਸ਼ਾ ਵੇਚਣ ਵਾਲਾ।
ਸਰ, ਇੱਕ ਨਾ ਛੋਟੀ ਜਿਹੀ ਬੇਨਤੀ ਵੀ ਹੋਰ ਵੀ ਹੈ ਜੀ, ਜਿਵੇਂ ਮੰਨ ਲਓ ਆਪਾਂ ਛੋਟੇ ਨਸ਼ੇ ਵਾਲਿਆਂ ਨੂੰ ਫੜਦੇ ਆ ਜੀ, ਇਹਨਾਂ ਦੇ ਜਰੀਏ ਆਪਾਂ ਜਿਹੜੇ ਵੱਡੇ ਮਗਰਮੱਛ ਨੇ ਜੀ, ਇਹਨਾਂ ਨੂੰ ਨਹੀਂ ਹੱਥ ਪਾ ਸਕਦੇ ਜੀ?
ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜੇ ਚੈਨ ਹੈ ਵੱਡਿਆਂ ਦੇ ਛੋਟਿਆਂ ਦੇ ਵਿੱਚ, ਜਿਹੜੀ ਸਪਲਾਈ ਦੇ ਵਿੱਚ, ਇਹ ਚੈਨ ਤੋੜਨੀ ਜ਼ਰੂਰੀ ਹੈ। ਉਹ ਚੈਨ ਨੂੰ ਅਸੀਂ ਤੋੜ ਰਹੇ ਹਾਂ ਇਹਨਾਂ ਦੇ ਜ਼ਰੀਏ, ਜਿੱਥੋਂ ਇਹ ਵੱਡਿਆਂ ਤੋਂ ਲੈ ਕੇ ਆਉਂਦੇ, ਉਹਨਾਂ ਨੂੰ ਵੀ ਬੁੱਕ ਕਰ ਰਹੇ ਹਾਂ। ਉਹਦੇ ਬੈਕਵਰਡ ਤੇ ਵ- ਜਿਹੜੇ ਫਾਰਵਰਡ ਲਿੰਕ ਨੇ, ਉਹਨਾਂ ਨੂੰ ਫਾਲੋ ਕਰ ਰਹੇ ਹਾਂ।
ਠੀਕ ਹੈ।